ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਠੀਕ ਆ। ਤੇ ਦਿਨ ਹੈ ਜੀ ਅੱਜ ਸ਼ਨੀਵਾਰ ਦਾ ਤੇ ਟਾਈਮ ਹੋ ਚੁੱਕਿਆ ਸ਼ਾਮ ਦਾ 5 ਵਜੇ ਦਾ। ਤੇ ਆਪਣੇ ਤਾਂ ਇੱਥੇ ਹੋ ਰਹੀ ਹੈ ਬਹੁਤ ਸਾਰਾ ਬਾਰਿਸ਼। ਤੇ ਇੱਕ ਤਾਂ ਮਾਹੌਲ ਪਹਿਲਾਂ ਹੀ ਤੁਹਾਨੂੰ ਪਤਾ ਹੜ੍ਹ ਆਏ ਹੋਏ ਆ ਤੇ ਉਧਰੋਂ ਬਾਰਿਸ਼ ਸੁਬਾਹ ਦੀ ਹੋ ਰਹੀ, ਬਾਰਿਸ਼ ਹੋਈ ਜਾ ਰਹੀ ਆ। ਬਾਰਿਸ਼ ਵੈਸੇ ਸਾਨੂੰ ਜ਼ਰੂਰਤ ਨਹੀਂ ਹੈਗੀ, ਫਿਰ ਵੀ ਰੱਬ ਅੱਗੇ ਕਿਹਦਾ ਜ਼ੋਰ, ਬਹੁਤ ਬਾਰਿਸ਼ ਹੋ ਰਹੀ ਆ। ਫਿਰੋਜ਼ਪੁਰ ਦੇ ਵਿੱਚ ਤਾਂ ਪਹਿਲਾਂ ਹੀ ਮਾੜੇ ਹਾਲਤ ਆ, ਇੰਨੇ ਹੜ੍ਹ ਆਏ ਹੋਏ ਆ, ਬਾਰਿਸ਼ ਨਹੀਂ ਰੁਕਣ ਦਾ ਨਾਮ ਲੈ ਰਹੀ। ਚਲੋ ਜੀ, ਰੱਬ ਅੱਗੇ ਕਿਹਦਾ ਜ਼ੋਰ। ਤੇ ਆਪਾਂ ਲੱਗੇ ਸੀ ਸਬਜ਼ੀ ਬਣਾਉਣ ਵਾਸਤੇ। ਸਬਜ਼ੀ ਅੱਜ ਆਪਾਂ ਬਣਾਉਣ ਲੱਗੇ ਸੀਗੇ ਰਾਜਮਾ ਤੇ ਆਲੂ ਦੀ, ਕਿਉਂਕਿ ਮੈਨੂੰ ਕਈ ਤਾਂ ਤੁਸੀਂ ਕਮੈਂਟ ਕਰੋਗੇ ਰਾਜਮਾ ਦੇ ਵਿੱਚ ਕੌਣ ਆਲੂ ਪਾਉਂਦਾ ਵਾ, ਤੇ ਮੈਨੂੰ ਨਾ ਰਾਜਮਾ ਦੀ ਸਬਜ਼ੀ ਜਿਹਦੇ ਵਿੱਚ ਆਲੂ ਪਾਏ ਹੁੰਦੇ ਨਾ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਤੇ ਮੈਂ ਜਦੋਂ ਰਾਜਮਾ ਬਣਾਉਣੀ ਆ ਨਾ, ਉਹਦੇ ਵਿੱਚ ਆਲੂ ਪਾਉਣੀ ਹੁੰਦੀ ਆ। ਤੇ ਇੱਧਰ ਆਪਣੀ ਸਾਰੀ ਤਿਆਰੀ ਹੋਈ ਪਈ ਆ, ਰਾਜਮਾ ਵੀ ਉਬਾਇਲ ਕਰ ਰੱਖ ਲਏ ਆ, ਚੌਲ ਬਾਹਰ ਕੱਢ ਲਿਆ, ਕਿਉਂਕਿ ਨਾਲ ਤਾਂ ਚੌਲ ਬਣਨਗੇ ਹੀ। ਸਵਾਲ ਨਹੀਂ ਪੈਦਾ ਹੁੰਦਾ ਕਿ ਆਪਣੇ ਘਰ ਵਿੱਚ ਛੋਲਿਆਂ ਦੀ ਸਬਜ਼ੀ ਜਾਂ ਰਾਜਮਾ ਬਣੇ, ਕੜ੍ਹੀ ਬਣੇ, ਦਾਲ ਬਣੇ ਤੇ ਚੌਲ ਨਾ ਬਣਨ। ਚੌਲ ਤਾਂ ਬਣਨਗੇ ਹੀ ਬਣਨਗੇ। ਤੇ ਇੱਧਰ ਮੈਂ ਆਲੂ ਵੀ ਕਟਿੰਗ ਕਰ ਰਹੀ ਸੀਗੀ। ਤੇ ਹੁਣ ਆਪਾਂ ਫਟਾਫਟ ਤੜਕਾ ਲਗਾ ਲੈਂਦੇ ਆ, ਕਿਉਂਕਿ 5 ਵੱਜ ਚੁੱਕੇ ਆ, ਬਾਰਿਸ਼ ਵੀ ਹੋ ਰਹੀ ਆ, ਲਾਈਟ ਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਚਲੀ ਜਾਵੇ। ਤੇ ਚਲੋ ਬਣੇ ਰਹੋ ਮੇਰੀ ਵੀਡੀਓ ਨਾਲ ਤੁਸੀਂ, ਆਪਾਂ ਫਟਾਫਟ ਤਿਆਰੀ ਕਰ ਲਈਏ ਤੜਕੇ। ਤੇ ਲਓ ਜੀ, ਇੱਧਰ ਆਪਾਂ ਸਾਰੀ ਤਿਆਰੀ ਕਰ ਲਈ ਹੈ। ਇੱਧਰ ਆਪਣੇ ਰਾਜਮਾ ਵੀ ਬੋਇਲ ਹੋ ਗਏ ਆ ਤੇ ਇੱਧਰ ਆਪਾਂ ਅਦਰਕ, ਪਿਆਜ਼ ਤੇ ਲਸਣ ਇਹਨੂੰ ਵੀ ਗ੍ਰਾਈਂਡ ਕਰ ਲਿਆ ਮਿਕਸੀ ਵਿੱਚ, ਆਲੂ ਵੀ ਕਟਿੰਗ ਹੋਏ ਪਏ ਤੇ ਇੱਧਰ ਆਪਾਂ ਕੁੱਕਰ ਰੱਖ ਦਿੱਤਾ। ਹੁਣ ਲਗਾਵਾਂਗੇ ਤੜਕਾ। ਤੜਕਾ ਲਗਾ ਕੇ ਫਿਰ ਆਪਾਂ ਇੱਕ ਸਾਈਡ ਤੇ ਚੌਲ ਬਣਾ ਲਵਾਂਗੇ। ਤੇ ਹਾਂਜੀ, ਇੱਥੇ ਆਪਣੇ ਰਾਜਮਾ ਬੋਇਲ ਹੋ ਗਏ ਸੀ ਤੇ ਆਲੂ ਵੀ ਆਪਾਂ ਕਟਿੰਗ ਕਰ ਲਏ ਸੀ ਤੇ ਆਪਾਂ ਬਣਾਉਣ ਲੱਗੇ ਸੀ ਅੱਜ ਰਾਜਮਾ ਤੇ ਆਲੂ ਦੀ ਸਬਜ਼ੀ ਤੇ ਲਗਾਉਣ ਲੱਗੇ ਸੀਗੇ ਤੜਕਾ। ਤੇ ਸਬਜ਼ੀ ਬਣਾਉਂਦੇ ਬਣਾਉਂਦੇ ਤੇ ਇੱਥੇ ਦੇਖੋ ਜੀ, ਆਹੀ ਆਪਾਂ ਗੱਲ ਕਰ ਰਹੇ ਸੀ, ਦੇਖੋ ਹਾਲਾਤ ਕਿੰਨੇ ਜ਼ਿਆਦਾ ਮਾੜੇ ਹੋਏ ਪਏ ਆ। ਪਹਿਲਾਂ ਹੀ ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ, ਇੰਨੇ ਜ਼ਿਆਦਾ ਪਾਣੀ ਆਏ ਹੋਏ ਆ ਇੱਧਰਲੀ ਸਾਈਡ, ਸਾਡੇ ਫਿਰੋਜ਼ਪੁਰ ਵਾਲੀ ਸਾਈਡ ਜੋ ਨੀਵੀਆਂ ਜਗ੍ਹਾ ਨੇ ਸਾਰੀਆਂ ਪਾਣੀ ਨਾਲ ਭਰੀਆਂ ਹੋਈਆਂ ਨੇ। ਸਾਡੇ ਪਿੰਡਾਂ ਦੇ ਆਸ-ਪਾਸ ਵਾਲੇ ਜੋ ਪਿੰਡ ਨੇ ਉਹ ਸਾਰੇ ਡੁੱਬੇ ਹੋਏ ਆ। ਵਾਹਿਗੁਰੂ ਦੀ ਕਿਰਪਾ ਨਾਲ ਚਲੋ ਸਾਡਾ ਪਿੰਡ ਉੱਚਾ ਵਾ ਤੇ ਸਾਡੇ ਪਿੰਡ ਤਾਂ ਹਾਲੇ ਤੱਕ ਪਾਣੀ ਨਹੀਂ ਚੜ੍ਹਿਆ। ਜੇ ਇੱਦਾਂ ਹੀ ਇਹ ਸਭ ਚੱਲਦਾ ਰਿਹਾ ਤੇ ਵੈਸੇ ਸਾਡਾ ਪਿੰਡ ਤੋਂ ਵੀ ਪਾਣੀ ਕੋਈ ਜ਼ਿਆਦਾ ਦੂਰ ਨਹੀਂ ਹੈਗਾ ਗਾ। ਤੇ ਕੋਸ਼ਿਸ਼ ਕਰ ਰਹੇ ਆ ਸਾਰੇ ਭੈਣ, ਯਾਨੀ ਕਿ ਸਾਰੇ ਭਰਾ ਲੱਗੇ ਹੋਏ ਨੇ ਬੰਨ ਬੰਨ੍ਹਣ ਵਾਸਤੇ, ਜਿੱਥੋਂ ਜਿੱਥੋਂ ਖਾਰ ਪੈ ਰਹੀ ਹੈ ਸਾਡੇ ਵੀ ਬੰਨ ਦੇ ਸਾਈਡ ਤੇ, ਤੇ ਉੱਥੇ ਸਾਰੇ ਲੱਗੇ ਹੋਏ ਆ ਬੰਨ ਨੂੰ ਬੰਨ੍ਹਣ ਵਾਸਤੇ। ਜੇ ਤਾਂ ਇੱਦਾਂ ਕੋਈ ਹਾਲਾਤ ਪੈਦਾ ਹੁੰਦੇ ਨੇ ਫਿਰ ਸਾਡੇ ਲਈ ਵੀ ਬਹੁਤ ਜ਼ਿਆਦਾ ਮੁਸ਼ਕਲ ਹੋ ਜੂਗੀ। ਪਰਮਾਤਮਾ ਕਰੇ ਇੱਦਾਂ ਦਾ ਕੁਛ ਨਾ ਹੋਵੇ, ਕਿਉਂਕਿ ਮੈਂ ਖੁਦ ਆਪਣੀਆਂ ਅੱਖਾਂ ਦੇ ਨਾਲ ਦੇਖ ਕੇ ਆਈ ਹਾਂ ਜਿਹੜੇ ਭੈਣ ਭਰਾ ਵਿਚਾਰੇ ਬੰਨਾਂ ਦੇ ਉੱਪਰ ਬੈਠੇ ਹੋਏ ਆ, ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਪਿਆ ਹੋਇਆ ਵਾ, ਜਿਨ੍ਹਾਂ ਦੇ ਇੰਨੇ ਬੁਰੇ ਹਾਲ ਹੋਏ ਪਏ, ਪੁੱਛੋ ਹੀ ਨਾ। ਰੋਟੀ ਪਾਣੀ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ।
ਉਹ ਆਪਣੇ ਆਪ ਕੋਈ ਸਮਾਨ ਵੀ ਨਹੀਂ ਕੱਢ ਸਕੇ, ਜਿਹੜਾ ਇੰਨਾ ਮੁਸ਼ਕਲ ਹੋਇਆ ਪਿਆ ਨਾ, ਉਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਹੀ ਜ਼ਿਆਦਾ ਮੈਨੂੰ ਔਖਾ ਹੋਇਆ ਸੀਗਾ। ਤੇ ਇੱਦਾਂ ਲੱਗ ਰਿਹਾ ਸੀਗਾ ਜੇ ਇੱਦਾਂ ਹਾਲਾਤ ਬਣੇ ਰਹੇ, ਜੇ ਇੱਧਰ ਵੀ ਆ ਗਿਆ ਤਾਂ ਕੀ ਹੋਊਗਾ। ਦੇਖੋ, ਇੱਕ ਤਾਂ ਬਾਰਿਸ਼ ਹੋ ਰਹੀ ਆ, ਉੱਪਰੋਂ ਵਿਚਾਰੇ ਬੰਨਾਂ ਦੇ ਉੱਪਰ ਬੈਠੇ ਹੋਏ ਆ, ਸੜਕਾਂ ਦੇ ਉੱਪਰ ਆ ਗਏ ਆ। ਬਹੁਤ ਹੀ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ ਇਸ ਟਾਈਮ। ਤੇ ਇਹ ਸੋਚ ਕੇ ਹੀ ਬੜਾ ਡਰ ਲੱਗਦਾ ਸੀਗਾ ਮੈਨੂੰ। ਮੈਂ ਵੀ ਇਹੀ ਸੁਬਾਹ ਦੀ ਸੋਚ ਰਹੀ ਸੀ ਕਿ ਬਾਰਿਸ਼ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ ਤੇ ਉੱਧਰੋਂ ਪਾਣੀ ਵੀ ਆ ਰਹੇ ਨੇ। ਤੇ ਦੇਖੋ, ਪਰਮਾਤਮਾ ਅੱਗੇ ਕਿਹਦਾ ਜ਼ੋਰ, ਜੋ ਉਹਨੂੰ ਚੰਗਾ ਲੱਗਦਾ ਉਹਨੇ ਉਹੀ ਕਰਨਾ ਵਾ। ਤੇ ਇੱਥੇ ਆਪਾਂ ਚੌਲ ਧੋ ਲਏ ਸੀ ਤੇ ਚੌਲ ਵੀ ਇੱਕ ਸਾਈਡ ਤੇ ਧਰਤੇ ਸੀ, ਸਬਜ਼ੀ ਨੂੰ ਲੱਗ ਚੁੱਕਿਆ ਸੀਗਾ ਤੜਕਾ। ਤੇ ਇੱਕ ਸਾਈਡ ਤੇ ਆਪਣੇ ਚੌਲ ਬਣਦੇ ਰਹਿਣਗੇ, ਇੱਕ ਸਾਈਡ ਤੇ ਬਣ ਜੂਗੀ ਸਬਜ਼ੀ। ਓਨੇ ਟਾਈਮ ਤੱਕ ਆਪਾਂ ਆਟਾ ਊਟਾ ਗੁੰਨ ਕੇ ਰੱਖ ਲੈਂਦੇ ਹਾਂ। ਆਟਾ ਥੋੜ੍ਹਾ ਹੀ ਗੁੰਨਾਂਗੇ ਕਿਉਂਕਿ ਆਪਾਂ ਅੱਜ ਥੋੜ੍ਹੇ ਫੁਲਕੇ ਬਣਾਉਣੇ।
ਆਪਾਂ ਬਣਾ ਲਈ ਆ, ਤੜਕਾ ਲਗਾਤਾ, ਚੌਲ ਬਣ ਰਹੇ ਆ। ਤੇ ਬਾਹਰ ਤਾਂ ਪੁੱਛੋ ਹੀ ਨਾ, ਇੰਨੀ ਤੇਜ਼ ਬਾਰਿਸ਼ ਹੋ ਗਈ ਹੈ ਨਾ। ਦੇਖੋ, ਬਹੁਤ ਜ਼ਿਆਦਾ ਬਾਰਿਸ਼ ਆ। ਸੋਚ ਕੇ ਇੰਨਾ ਹੋਰ ਹੋ ਰਿਹਾ ਕਿ ਜੋ ਲੋਕ ਉੱਥੇ ਬੰਨ ਤੇ ਬੈਠੇ ਹੋਏ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਗਿਆ ਵਾ, ਉਹ ਕਿਸ ਤਰ੍ਹਾਂ ਵਿਚਾਰੇ ਆਪਣੇ ਆਪ ਨੂੰ ਉੱਥੇ ਬੈਠੇ ਹੋਣਗੇ, ਕਿੱਦਾਂ ਹੋ ਰਿਹਾ ਹੋਊਗਾ, ਕੁਛ ਸਮਝ ਨਹੀਂ ਆ ਰਿਹਾ। ਬਹੁਤ ਸੋਚ ਕੇ ਮੈਨੂੰ ਦੁੱਖ ਜਿਹਾ ਲੱਗ ਰਿਹਾ ਵਾ, ਕਿਉਂਕਿ ਮੈਂ ਖੁਦ ਗਈ ਸੀ, ਦੇਖ ਕੇ ਆਈ ਸੀ ਨਾ, ਤੇ ਸਾਰੇ ਉੱਥੇ ਉੱਚੀ ਜਗ੍ਹਾ ਤੇ ਬੰਨ ਤੇ ਸੜਕ ਤੇ ਬੈਠੇ ਹੋਏ ਆ। ਤੇ ਉੱਥੇ ਦੇਖੋ ਕੋਈ ਵੀ ਤਰਪਾਲ ਵਗੈਰਾ ਦਾ ਕੋਈ ਪ੍ਰਬੰਧ ਹਲੇ ਤੱਕ ਤਾਂ ਨਹੀਂ ਸੀ ਹੈਗਾ ਕੱਲ੍ਹ। ਤੇ ਅੱਜ ਦੇਖੋ ਪਤਾ ਨਹੀਂ ਕਿੱਦਾਂ ਵਿਚਾਰੇ ਭਿੱਜ ਰਹੇ ਹੋਣੇ, ਬੱਚੇ ਵੀ ਨਾਲ ਸੀਗੇ, ਘਰਾਂ ਵਿੱਚ ਪਾਣੀ ਭਰਿਆ ਹੋਇਆ ਵਾ ਤੇ ਉੱਪਰੋਂ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਨਾ, ਵੇਖੋ ਬਹੁਤ ਜ਼ਿਆਦਾ ਮਨ ਦੁਖੀ ਹੋ ਰਿਹਾ ਵਾ ਦੇਖ ਕੇ ਮੈਨੂੰ ਤਾਂ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸਭ ਇੱਥੇ ਹੀ ਬੰਦ ਹੋ ਜਾਵੇ, ਬਾਰਿਸ਼ ਦੀ ਜ਼ਰੂਰਤ ਨਹੀਂ ਹੈ। ਬਹੁਤ ਤੇਜ਼ ਬਾਰਿਸ਼ ਹੋ ਰਹੀ ਆ ਯਾਰ, ਪਾਣੀ ਤਾਂ ਪਹਿਲਾਂ ਹੀ ਬਹੁਤ ਹੋਇਆ ਪਿਆ ਵਾ ਇੱਧਰ। ਪਰਮਾਤਮਾ ਅੱਗੇ ਕਿਹਦਾ ਜ਼ੋਰ ਆ। ਕਾਫੀ ਟਾਈਮ ਤੋਂ ਬਾਰਿਸ਼ ਹੋ ਰਹੀ ਆ।
ਤੇ ਲਓ ਜੀ, ਇੱਥੇ ਵੱਜ ਚੁੱਕੇ ਸੀਗੇ ਸ਼ਾਮ ਦੇ 7 ਵਜੇ ਦਾ ਟਾਈਮ ਹੋ ਗਿਆ ਸੀਗਾ। ਚੌਲ ਬਣਾ ਲਏ ਸੀਗੇ, ਸਬਜ਼ੀ ਵੀ ਬਣ ਚੁੱਕੀ ਸੀਗੀ। ਤੇ ਉਸ ਤੋਂ ਬਾਅਦ ਮੈਂ ਕਾਫੀ ਟਾਈਮ ਤੀਕਰਾਂ ਬਾਹਰ ਖੜ੍ਹੀ ਰਹੀ ਕਿਉਂਕਿ ਬਾਰਿਸ਼ ਹੋ ਰਹੀ ਸੀ, ਬਾਰਿਸ਼ ਦੇਖ ਰਹੀ ਸੀਗੀ ਤੇ ਇਹੀ ਸੋਚ ਰਹੀ ਸੀ ਪਰਮਾਤਮਾ ਕਰੇ ਪਰ ਇੰਨੀ ਜ਼ਿਆਦਾ ਬਾਰਿਸ਼ ਦੀ ਨਹੀਂ ਜ਼ਰੂਰਤ ਹੈਗੀ, ਇੱਥੇ ਹੀ ਬਾਰਿਸ਼ ਯਾਨੀ ਕਿ ਰੁਕ ਜਾਵੇ, ਕਿਉਂਕਿ ਪਹਿਲਾਂ ਹੀ ਤੁਹਾਨੂੰ ਪਤਾ ਕਿ ਕਿਹੋ ਜਿਹੇ ਹਾਲਾਤ ਬਣੇ ਪਏ ਨੇ ਤੇ ਉੱਧਰੋਂ ਬਾਰਿਸ਼ ਹੋ ਰਹੀ ਆ। ਤੇ ਜੋ ਬਾਹਰ ਬੈਠੇ ਹੋਏ ਨੇ ਵਿਚਾਰੇ ਆਪਣਾ ਤੰਬੂ ਵਗੈਰਾ ਲਗਾ ਕੇ ਆਪਣੀਆਂ ਛੱਤਾਂ ਦੇ ਉੱਪਰ, ਸਾਡੇ ਇੱਧਰਲੀ ਸਾਈਡ ਤੇ ਕਈ ਭੈਣ ਭਰਾ ਨੇ ਜੋ ਕਿ ਆਪਣੇ ਘਰ ਛੱਡ ਕੇ ਨਹੀਂ ਗਏ। ਘਰਾਂ ਦੇ ਵਿੱਚ ਤਾਂ ਚਲੋ ਪਾਣੀ ਭਰਿਆ ਹੋਇਆ, ਬਟ ਉਹ ਆਪਣੀਆਂ ਛੱਤਾਂ ਦੇ ਉੱਪਰ ਬੈਠੇ ਹੋਏ ਨੇ।
ਤੇ ਬਹੁਤ ਹੀ ਜ਼ਿਆਦਾ ਔਖਾ ਹੈ ਬਰਸਾਤ ਵਿੱਚ ਬਹਿਣਾ। ਤੁਹਾਨੂੰ ਪਤਾ ਹੈ ਕਿ ਬਹੁਤ ਹੀ ਹਾਲਾਤ ਮਾੜੇ ਹੋਏ ਪਏ ਨੇ ਤੇ ਮਨ ਹੀ ਨਹੀਂ ਕਰ ਰਿਹਾ ਸੀ ਕੋਈ ਵੀ ਕੰਮ ਕਰਨ ਨੂੰ ਕੋਈ ਵੀ। ਤੇ ਇੱਥੇ ਮੈਂ ਲੱਗ ਗਈ ਸੀਗੀ ਉਸ ਤੋਂ ਬਾਅਦ ਫੁਲਕੇ ਬਣਾਉਣ ਵਾਸਤੇ, ਕਿਉਂਕਿ ਮੇਰੇ ਹਸਬੈਂਡ ਨੇ ਰੋਟੀ ਖਾਣੀ ਹੁੰਦੀ ਹੈ ਨਾਲ। ਜਿਸ ਟਾਈਮ ਉਹਨਾਂ ਨੇ ਇਕੱਲੇ ਚੌਲ ਨਹੀਂ ਖਾਂਦੇ ਬੱਚੇ ਤਾਂ, ਜਿਸ ਟਾਈਮ ਮੈਂ ਚੌਲ ਬਣਾਉਂਦੀ ਹਾਂ ਉਸ ਟਾਈਮ ਉਹ ਨਹੀਂ ਖਾਂਦੇ, ਆਪਣਾ ਰੋਟੀ ਨਹੀਂ ਖਾਂਦੇ, ਬਟ ਉਹ ਤਾਂ ਆਪਣਾ ਰੋਟੀ ਖਾਂਦੇ ਹੀ ਖਾਂਦੇ ਆ। ਚਲੋ ਜੀ, ਇੱਥੇ ਆ ਨੈਕਸਟ ਡੇ। ਉਸ ਤੋਂ ਬਾਅਦ ਮੈਂ ਕੁਛ ਵੀ ਸ਼ੂਟ ਨਹੀਂ ਸੀ ਕੀਤਾ। ਆ ਸੰਡੇ ਦਾ ਦਿਨ ਤੇ ਇੱਥੇ ਸੀਗਾ ਸੁਬਾਹ ਕਰੀਬਨ 8 ਵਜੇ ਦਾ ਟਾਈਮ ਤੇ ਆਪਾਂ ਲੱਗ ਗਏ ਸੀਗੇ ਆਪਣੀਆਂ ਸਾਫ਼ ਸਫਾਈਆਂ ਕਰਨ ਵਾਸਤੇ। ਇਸ ਤੋਂ ਪਹਿਲਾਂ ਆਪਾਂ ਰੋਟੀ ਪਾਣੀ ਦਾ ਕੰਮ ਖਤਮ ਕਰ ਚੁੱਕੇ ਸੀਗੇ ਤੇ ਕੱਪੜੇ ਲੱਤੇ ਧੋ ਲਏ ਸੀ ਤੇ ਇਸ ਟਾਈਮ ਵੀ ਬਾਰਿਸ਼ ਹੋ ਰਹੀ ਸੀਗੀ। ਬਾਰਿਸ਼ ਤਾਂ ਤੁਹਾਨੂੰ ਪਤਾ, ਮੈਂ ਕਹਿ ਰਹੀ ਸੀ ਸ਼ਨੀਵਾਰ ਵੀ ਹੋ ਰਹੀ ਸੀ ਤੇ ਅੱਜ ਸੀਗਾ ਸੰਡੇ। ਸੰਡੇ ਦਾ, ਐਤਵਾਰ ਦਾ ਇੱਥੇ ਸੁਬਾਹ 8 ਵਜੇ ਦਾ ਟਾਈਮ ਸੀਗਾ ਤੇ ਇਸ ਟਾਈਮ ਵੀ ਕਾਫੀ ਬਾਰਿਸ਼ ਹੋ ਰਹੀ ਸੀਗੀ ਤੇ ਬਾਰਿਸ਼ ਕੱਲ੍ਹ ਦੀ ਇੱਦਾਂ ਹੋ ਰਹੀ ਸੀਗੀ ਤੇ ਮੈਂ ਲੱਗ ਗਈ ਸੀਗੀ ਆਪਣੀਆਂ ਸਾਫ਼ ਸਫਾਈਆਂ ਕਰਨ ਵਾਸਤੇ ਤੇ ਮੂਡ ਕਾਫੀ ਜ਼ਿਆਦਾ ਖਰਾਬ ਸੀ, ਕਿਉਂਕਿ ਸਾਡੇ ਜੋ ਨਾਲ ਲੱਗਦਾ ਬੰਨ ਸੀਗਾ ਉਹਦੇ 'ਤੇ ਵੀ ਖਾਰ ਪੈਣੀ ਸ਼ੁਰੂ ਹੋ ਚੁੱਕੀ ਆ ਤੇ ਬਸ ਸਾਰੇ ਜਣੇ ਪਿੰਡ ਵਾਲੇ ਉੱਥੇ ਹੀ ਲੱਗੇ ਹੋਏ ਆਪਣਾ ਮਿੱਟੀ ਵਗੈਰਾ ਪਾਉਣ ਵਾਸਤੇ, ਕਿਉਂਕਿ ਉਹਦੇ ਨਾਲ ਸ਼ਹਿਰ ਨੂੰ ਵੀ ਖਤਰਾ ਸੀਗਾ, ਸਾਡੇ ਪਿੰਡ ਨੂੰ ਵੀ ਖਤਰਾ ਸੀਗਾ ਤੇ ਕਾਫੀ ਸੀਗਾ। ਕੰਮ ਕਰਨ ਨੂੰ ਮਨ ਵੀ ਨਹੀਂ ਕਰ ਰਿਹਾ ਸੀਗਾ। ਇੱਕ ਤਾਂ ਮਨ ਕਰ ਰਿਹਾ ਸੀ ਕੰਮ ਕਰੀਏ ਤੇ ਦੂਸਰਾ ਮਨ ਕਰ ਰਿਹਾ ਸੀ ਕੰਮ ਨਾ ਕਰੀਏ, ਬਟ ਚਲੋ ਕੰਮ ਤਾਂ ਕਰਨੇ ਹੀ ਕਰਨੇ ਆ। ਤੇ ਆਪਾਂ ਲੱਗ ਗਏ ਸੀਗੇ ਆਪਣੀ ਝਾੜ ਪੂੰਝ ਕਰਨ ਵਾਸਤੇ ਤੇ ਕੰਮ ਕਰਦਿਆਂ ਕਰਦਿਆਂ ਦੁਪਹਿਰ ਇੱਦਾਂ ਹੀ ਲੰਘ ਜਾਂਦੀ ਆ ਬਸ। ਕਦੀ ਕੰਮ ਕਰ ਲਈਦੇ, ਕਦੀ ਗੱਲਾਂ ਬਾਤਾਂ ਮਾਰ ਲਈਦੀਆਂ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ ਵਾ। ਤੇ ਇੱਥੇ ਆਪਣੇ ਝਾੜ ਪੂੰਝ ਹੋ ਗਈ ਸੀ, ਉਸ ਤੋਂ ਬਾਅਦ ਆਪਾਂ ਝਾੜੂ ਪੋਚਾ ਕੀਤਾ ਤੇ ਫਿਰ ਉਸ ਤੋਂ ਬਾਅਦ ਕੁਛ ਨਹੀਂ ਸ਼ੂਟ ਕੀਤਾ। ਤੇ ਲਓ ਜੀ, ਇੱਥੇ ਸੀਗਾ ਟਾਈਮ ਦੁਪਹਿਰ ਦਾ, ਦੁਪਹਿਰ ਦਾ ਸੀਗਾ, 2 ਵਜੇ ਦਾ ਟਾਈਮ ਸੀਗਾ, ਸੰਡੇ ਦਾ ਦਿਨ ਸੀਗਾ ਤੇ ਬੱਚੇ ਕਹਿ ਰਹੇ ਸੀ ਮੰਮਾ ਭੁੱਖ ਲੱਗੀ ਆ ਤੇ ਮੈਂ ਬ੍ਰੈਡ ਪਏ ਹੋਏ ਸੀ ਤੇ ਵੇਸਣ ਵੀ ਪਿਆ ਹੋਇਆ ਸੀ ਤੇ ਲੱਗ ਗਈ ਸੀਗੀ ਥੋੜ੍ਹਾ ਜਿਹਾ ਉਹਨਾਂ ਨੂੰ ਵੇਸਣ ਲਗਾ ਕੇ। ਮੈਂ ਸੋਚਿਆ ਚਲੋ ਉਹਨਾਂ ਨੂੰ ਬ੍ਰੈਡ ਬਣਾ ਦਿੰਦੀ ਹਾਂ, ਚਾਹ ਦੇ ਨਾਲ ਖਾ ਲੈਣਗੇ, ਕਿਉਂਕਿ ਸਬਜ਼ੀ ਨਹੀਂ ਸੀ ਹੈਗੀ। ਸਬਜ਼ੀ ਮੈਂ ਸੁਬਾਹ ਬਣਾਈ ਨਹੀਂ ਸੀ, ਉਹ ਰਾਤ ਵਾਲੀ ਪਈ ਸੀ ਜਿਹਦੇ ਨਾਲ ਸੁਬਾਹ ਰੋਟੀਆਂ ਖਾ ਲਈਆਂ ਸੀਗੀਆਂ ਤੇ ਸਬਜ਼ੀ ਬਣਾਉਣ ਦੀ ਮਾਰੀ ਨੇ ਫਿਰ ਮੈਂ ਬ੍ਰੈਡ ਪਏ ਸੀ ਉਹਨਾਂ ਨੂੰ ਹੀ ਬੱਚਿਆਂ ਨੂੰ ਤਲ ਕੇ ਦੇ ਦਿੱਤੇ ਸੀਗੇ ਚਾਹ ਦੇ ਨਾਲ ਤੇ ਬੱਚਿਆਂ ਨੂੰ ਬਣਾ ਦਿੱਤੇ ਸੀਗੇ। ਤੇ ਲਓ ਜੀ, ਇੱਥੇ ਆਪਣੇ ਬ੍ਰੈਡ ਬਣ ਕੇ ਹੋ ਗਏ ਸੀਗੇ ਤਿਆਰ ਤੇ ਉਸ ਤੋਂ ਬਾਅਦ ਆਪਾਂ ਇੱਕ ਸਾਈਡ ਤੇ ਚਾਹ ਧਰ ਦਿੱਤੀ ਸੀ ਤੇ ਨਾਲ ਹੀ ਆਪਾਂ ਚਾਹ ਬਣਾ ਲਈ ਸੀਗੀ ਤੇ ਚਾਹ ਦੇ ਦੇਵਾਂਗੇ ਤੇ ਹਸਬੈਂਡ ਵੀ ਆ ਚੁੱਕੇ ਸੀਗੇ ਕੰਮ ਤੋਂ। ਤੇ ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਐਂਡ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਮਿਲਦੇ ਹਾਂ ਨੈਕਸਟ ਡੇ, ਉਦੋਂ ਤੱਕ ਲਈ ਬਾਏ ਬਾਏ।